ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਬਾਈ ਰੋਮੀ ਕੋਲੇ ਪਹੁੰਚੇ ਆ, ਦੋ ਤੁਹਾਨੂੰ ਬੈੜਾਂ ਦਿਖਾ ਦਿਆਂਗੇ। ਇੱਕ ਤਾਜੀ ਸੂਈ ਹੈ, ਕਦੋਂ ਸੂਈ ਹੈ ਬਾਈ ਤੋਂ ਪੁੱਛਾਂਗੇ, ਇੱਕ ਤੁਹਾਨੂੰ ਗੱਭਣ ਦਿਖਾ ਦਿਆਂਗੇ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਸਾਰੀ ਜਾਣਕਾਰੀ ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊ ਜੀ। ਤੇ ਬਾਈ ਨੇ ਬੱਚਾ ਲਾਇਆ ਹੁਣ ਇਹਨੂੰ। ਸਤਿ ਸ਼੍ਰੀ ਅਕਾਲ ਬਾਈ ਰੋਮੀ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਢਿੱਲੋਂ ਸਾਹਿਬ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਜੀ ਆਪਣਾ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਨੇੜੇ ਆਪਣਾ ਐਡਰੈਸ, ਕਿਹੜੇ ਸੜਕ ਤੇ ਘਰ ਆਪਣਾ?
ਪਿੰਡ ਮਹਿਰਾਜ ਜੀ, ਜ਼ਿਲ੍ਹਾ ਬਠਿੰਡਾ ਪੈਂਦਾ ਬਾਈ, ਰਾਮਪੁਰਾ ਫੂਲ ਦਾ ਐਡਰੈਸ ਜਿਹੜੀ ਮਹਿਰਾਜ ਤੋਂ ਗੁੰਮਟਸਰ ਨੂੰ ਸੜਕ ਬਣੀ ਵੀ ਉਹਦੇ ਤੇ ਘਰ ਇੱਕ ਕਿਲੋਮੀਟਰ ਅੱਗੇ ਜਾ ਕੇ।
ਓਕੇ ਜੀ, ਜਿਹੜੀ ਮਹਿਰਾਜ ਤੋਂ ਗੁੰਮਟਸਰ ਨੂੰ ਸੜਕ ਬਣੀ ਵੀ ਉਹ ਤੇ ਆਪਣਾ ਘਰ ਆ ਗਿਆ।
ਹਾਂਜੀ, ਅੱਜ ਦੋ ਦਿਖਾ ਰਹੇ, ਇੱਕ ਗੱਭਣ, ਇੱਕ ਰਾਤ ਦੀ ਸੂਈ, ਜੇਰ ਬਿਲਕੁਲ ਓਕੇ ਉਹ ਪਈ ਆ।
ਤੇ ਬਾਈ ਜੀ ਅੱਜ ਦੋ ਦਿਖਾ ਰਿਹਾ ਬੈੜਾ। ਦੇਖ ਲਈ ਮੈਂ, ਉਹ ਪਈ ਆ ਵੀਰੇ ਆਫ ਕੈਮਰਾ ਮੈਂ ਵੇਖ ਲਈ ਜੇਰ ਦੀ ਜਮਾ ਓਕੇ ਆ, ਬੇਫਿਕਰ ਹੋ ਕੇ ਲੈ ਜਾਓ ਜੇਰ ਕਨੂੰ। ਤੇ ਰੋਮੀ ਵੀਰੇ ਕਿਹੜਾ ਸੂਆ ਇਹ ਤੇ ਕਿੰਨਾ ਕੁ ਦੁੱਧ ਫਿਰ ਰਿਹਾ ਪਹਿਲੇ ਸੂਏ ਦਾ?
ਇਹ ਦੂਜਾ ਸੂਆ ਬਾਈ, ਪਹਿਲੇ ਸੂਏ ਬਾਈ ਵੀਹ ਬਾਈ ਕਿਲੋ ਦੁੱਧ ਦਿੱਤਾ ਵਾ, ਪੱਚੀ ਛੱਬੀ ਕਿਲੋ ਦੁੱਧ ਦੇ ਦੂਗੀ।
ਵੀਹ ਤੋਂ ਬਾਈ ਕਿਲੋ। ਐਤਕੀ ਫਿਰ ਦੇ ਦੂ ਵੀਰੇ, ਆਹ ਦਿਖਾ ਦਿਓ ਜੀ।
ਬੜਾ ਗਾਂ ਦਾ ਝੋਣ ਦੇਖ ਲੈ ਮਾੜਾ ਜਿਹਾ
ਬਾਕੀ ਸੌ ਦੀ ਸੌ ਹੀ ਆ, ਚੁੱਪ ਕਰਕੇ ਤੁਸੀਂ ਬੈੜ ਮੰਗਾ ਸਕਦੇ ਹੋ।
ਬਾਈ, ਮੰਗਾ ਹਾਲਾ ਆਨਲਾਈਨ ਜਿਹੜਾ ਮਰਜੀ ਬੰਦਾ।
ਵੱਡੀ ਗੱਲ ਗਾਂ ਦੀ ਜੇਰ ਦੀ ਹੁੰਦੀ ਆ,
ਆ ਦੇਖੀ ਦੇਖੀ ਦੇਖ ਇਧਰ ਝੋਣ ਦੇਖ, ਭਾਗਾਂ ਵਾਲੀ ਦਾ ਧੂੜ ਉਠਾਉਂਦੀ, ਧੂੜ ਉਠਾਉਂਦੀ ਆ ਧੂੜ, ਨਿਆਰਾ ਆਖਿਆ ਬੜਾ ਆਖਿਆ।
ਮਾਰ ਦੇ ਚਾਰ ਚਾਰ ਧਾਰਾਂ ਨਜ਼ਾਰਾ ਹੀ ਆਉਂਦਾ ਹਨਾ। ਹੂੰ, ਥਾਣੀ ਬੜਾ ਚੰਗਾ ਤੇ ਗੁਲਾਬੀ ਲੱਗਿਆ ਵਾ ਹਨਾ ਵੀਰੇ।
ਹਾਂ
ਲਿਆਓ ਫਿਰ ਤੋਰਾ ਇਹਦਾ ਕਰਾ ਕੇ ਚੈੱਕ। ਚੰਗੀ ਹੈ ਜੀ, ਸੂਆ ਰੇ ਨਾਲ ਦੂਜਾ, ਕਹਿਣ ਦੀ ਗੱਲ ਨਹੀਂ। ਤੇ ਬੱਚੀ ਫਿਰ ਕੋਈ ਪਤਾ ਹੈਗਾ? ਬੜੀ
ਬਾਈ ਪਤਾ ਹੈਗਾ, ਪਰ ਆਪਾਂ ਕਿਸੇ ਦੇ ਕਿਸੇ ਦੇ ਯਕੀਨ ਨਹੀਂ ਕਰਦੇ, ਅਗਲਾ ਵੇਚਣ ਵੇਲੇ ਬਹੁਤ ਕੁਝ ਕਹਿ ਜਾਂਦਾ।
ਬੜੀ ਪਿਆਰੀ ਬੱਚੀ ਪਾਤੀ ਹਨਾ। ਆਹ ਦੇਖੋ ਜੀ ਬੱਚੀ ਦੇਖੋ, ਜੇ ਕਹਿਣ ਦਾ ਭਾਵ ਪੰਜਾਬੀ ਦੀ ਗੱਲ ਕਰ ਲਈਏ, ਦਾੜੀ ਨੂੰ ਮੁੱਛਾਂ ਵਧੀਆ ਪਈਆਂ ਹਨਾ। ਆਹ ਦੇਖੋ ਬੱਚੀ ਵੇਖੋ, ਕੁਆਲਿਟੀ ਦੇਖੋ ਤੁਸੀਂ ਬੱਚੀ ਦੀ, ਫੁੱਲ ਪ੍ਰਿੰਟ ਵਾਲੀ ਹਨਾ ਰੋਮੀ।
ਹਾਂ ਹਾਂ,
ਲੈ ਚਲੋ ਜੀ, ਲੈ ਚਲੋ,
ਉਹ ਕਿਉਂ ਅਗਲੇ ਨੇ ਰਿਕਾਰਡ ਸਾਰਾ ਦਿੱਤਾ ਆਪਾਂ ਨੂੰ, ਪਰ ਆਪਾਂ ਲੈ ਕਹੇ ਮਗਰ ਕਿਉਂ ਆਪਾਂ ਕਿਹੜਾ ਕੋਲੇ ਹੀ ਟੀਕਾ ਬਣਾਉਣ ਵੇਲੇ।
ਠੀਕ ਆ, ਲੈ ਚਲੋ ਜੀ। ਬਾਕੀ ਚੀਜ਼ ਨੇ ਦੱਸਣਾ ਹੁੰਦਾ ਹਨਾ। ਆਹ ਦੇਖੋ ਜੀ, ਜੇ ਆਪਾਂ ਲੇਵੇ ਦੀ ਦੇਖੇ ਦੀ ਦੇਖ ਗਏ, ਚੰਗੀ ਲੇਵੇ ਦੀ ਦੇਖਾ ਜੀ, ਤੇ ਚੰਗਾ ਸਪੇਸ ਤੇ ਥਣ ਲੱਗਿਆ ਵਾ, ਕੱਲਾ ਕੱਲਾ ਥਣ ਲੱਗਿਆ ਵਾ ਜੀ। ਤੇ ਬਾਕੀ ਦਾ ਲੇਵਾ ਅੱਗੇ ਤੇ ਪਿੱਛੇ ਦਾ ਆਪਾਂ ਕਹਿ ਸਕਦਾ ਥੱਬੇ ਦਾ ਹਵਾਨਾ ਤਿਆਰ ਕਰਿਆ ਵਾ ਹਨਾ ਬਾਈ ਰੋਮੀ।
ਭਾਗਾਂ ਵਾਲੀ ਨੇ ਦੂਰੀ ਹੋ ਗਈ ਲੇਵਾ ਲਾ ਲਾ ਯਾਰ,
ਠੀਕ ਹੈ ਜੀ, ਓਕੇ ਜੀ। ਤੇ ਬਾਕੀ ਦਾ ਜੇ ਹੁਣ ਵੀ ਆਪਾਂ ਚੰਗਾ ਚੋਣ ਲੱਗ ਜਾਈਏ, ਚੰਗਾ ਹੀ ਬੋਲਾ ਕੱਢੂ ਹਨਾ ਬਾਈ ਜਮਾ।
ਜਮਾ ਚੰਗਾ ਬਾਈ। ਤੜਕੇ ਕੱਢਿਆ ਬਾਈ ਇਦੋਂ ਪਹਿਲਾਂ ਛੇ ਕਿਲੋ ਦੁੱਧ, ਯਾਰ ਰਲੀ ਗਰੀ ਵੀ ਸੀ, ਬੈਠਾ ਉੱਠਾ ਘੱਟ ਜਾਂਦਾ।
ਠੀਕ ਹੈ ਜੀ, ਕਿਉਂਕਿ ਜਿਹੜੇ ਪਸ਼ੂ ਦੀ ਕੁਆਲਿਟੀ ਹੁੰਦੀ ਉਹਨੇ ਦੁੱਧ ਦੇਣੇ ਦੇਣਾ ਹੁੰਦਾ। ਹਾਂਜੀ, ਕਿੰਨੇ ਪੈਸੇ ਬਾਈ ਇਹਦੇ ਬਾਅਦ? ਲੈਣ ਦੇਣ ਹੀ ਦੱਸੀ ਰੋਮੀ, ਗਾਂ ਵੀ ਕਿਸੇ ਭੈਣ ਭਰਾ ਲੈਣ ਦੇਣ ਬਸ ਸੌ ਹਜ਼ਾਰ ਦਾ।
ਮੁੱਲ ਕਰਾਉਣਾ ਕਿ ਲੈਣ ਦਾ? ਇਹ ਬਿਆਸੀ ਹਜ਼ਾਰ ਰੁਪਿਆ ਲਵੇ ਮੁੱਲ, ਲੱਖ ਕਰਾ ਲਾ, ਇੱਕ ਦਸ ਕਰਾ ਲਾ, ਪੰਜ ਕਰਾ ਲਾ, ਕੁਛ ਕਰਾ ਲਾ।
ਆ ਚੱਕੋ ਜੀ, ਬਾਈ ਨੇ ਪਹਿਲਾਂ ਆਫ ਕੈਮਰਾ ਕਿਹਾ ਸੀਗਾ ਇੱਕ ਪੰਜ ਹੀ, ਪਰ ਠੀਕ ਹੈ ਜੀ। ਤੇ ਦੋ ਨੰਬਰ ਵੀਰੇ।
ਦੋ ਨੰਬਰ ਬਾਈ ਕੱਚੀ ਆ ਬੱਚੀ, ਪੰਜ ਚਾਰ ਦਿਨਾਂ ਦੀ ਵਾਧੂ ਨਾਲ ਆਏ ਸੀ, ਮੈਂ ਕਿਹਾ ਪਾ ਦੇ, ਦੋਨੇ ਸੋਹਣੀਆਂ ਲੱਗਣਗੀਆਂ।
ਠੀਕ ਹੈ ਵੀਰੇ, ਚੰਗੀ ਹੈ ਜੀ, ਪਿਆਰੀ ਲਾਰੀ। ਕੀ ਰੇਟ ਆ ਗਿਆ ਬਾਈ ਇਹਦਾ?
ਇਹਦਾ ਅਠਾਹਠ ਹਜ਼ਾਰ ਰੁਪਿਆ, ਦੋ ਘੱਟ ਸੱਤਰ।
ਦੋ ਘੱਟ ਸੱਤਰ। ਆ ਦੇਖੋ ਜੀ, ਚੰਗੀ ਆ, ਪਲੂਣ ਆ ਵੀਰੇ।
ਹਾਂ
ਓਕੇ, ਐਚ ਐਫ ਤੇ ਥੋੜਾ ਜਿਹਾ ਜਰਸੀ ਦਾ ਕ੍ਰਾਸ ਆ ਗਿਆ ਵਿੱਚ।
ਹਾਂ।
ਓਕੇ ਜੀ, ਅਠਾਹਠ ਹਜ਼ਾਰ ਰੁਪਿਆ। ਚੰਗੀ ਆ, ਤਿਆਰੀਆਂ ਚੰਗੀਆਂ ਕਰੂ, ਚੰਗੇ ਬਾਲ ਢਿੱਲ ਪਿਆ ਹਨਾ।
ਹਾਂ ਬਾਈ।
ਆਹ ਦੇਖੋ, ਚੰਗੀਆਂ ਬਾਲ ਢਿੱਲਾਂ ਪਾਈਆਂ, ਚੰਗੀ ਤਿਆਰੀ ਕਰਕੇ ਨੇ ਫਿਰ ਕਰਮ ਵਾਲੀ ਨੇ ਸੂਣਾਗਾ। ਸਾਈਜ਼ ਇਹਦਾ ਵੀ ਚੰਗਾ ਜੀ, ਥਣ ਹੱਥੀ ਚਵਾਈ ਵਾਲੇ ਨੇ ਕੱਢਣੇ। ਦਿਨ ਕਿੰਨੇ ਪਾਜੂ ਬਾਈ?
ਦਿਨ ਲੈ ਜੂ ਪੰਜ ਚਾਰ ਦਿਨ।
ਪੰਜ ਤੋਂ ਚਾਰ ਦਿਨ, ਅਠਾਹਠ ਹਜ਼ਾਰ ਰੁਪਿਆ।
ਬਹੁਤ ਬਣੂਗੀ। ਇਹ ਕੱਚੀ ਦਾ ਭਾਅ ਬਾਈ, ਉਹਦੇ ਤਿਆਰ ਵਾਲਾ ਭਾਅ ਹੋਰ ਹੋਊ।
ਤੇ ਮੇਨ ਤੁਹਾਨੂੰ ਤਿਆਰ ਵਾਲਾ ਭਾਅ ਹੋਰ ਹੋਊ। ਇਹਦਾ ਹੈਗਾ ਬਿਆਸੀ ਹਜ਼ਾਰ ਰੁਪਿਆ।
ਇਹਦਾ ਬਿਆਸੀ ਲੈਣੇ ਹੀ ਆ ਬਸ।
ਥੋੜਾ ਬਹੁਤਾ ਤਾਂ ਮਾਨਤਾਨ ਕਰਨਾ ਹੀ ਪੈਣਾ ਕਿਸੇ ਦਾ।
ਐ ਤਾਂ ਤੇਰੀ ਵੀਡੀਓ ਦੇਖ ਕੇ ਕਰਾਂਗੇ।
ਠੀਕ ਹੈ ਜੀ। ਤੇ ਦੋ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਪਿੰਡ ਮਹਿਰਾਜ ਤੋਂ ਆਪਾਂ ਵੀਡੀਓ ਕਵਰ ਕਰਕੇ ਹਟੇ ਹਾਂ ਜੀ। ਮਗਰ ਵੱਛੀ ਆ, ਬਿਆਸੀ ਹਜ਼ਾਰ ਤੇ ਅਠਾਹਠ ਹਜ਼ਾਰ। ਨੰਬਰ ਬਾਈ ਦਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ ਚਾਰ, ਪਿੰਡ ਮਹਿਰਾਜ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।